ਇੱਥੇ ਜਿਹੜਾ ਧੁੱਸੀ ਬੰਨ੍ਹ ਬੱਝਾ ਹੋਇਆ, ਜੋ ਸਤਲੁਜ ਦਰਿਆ ਦੇ ਕਿਨਾਰੇ ਤੇ ਪੱਲੇ ਮੇਘੇ ਤੋਂ ਲੈ ਕੇ ਪਿੰਡ ਕਾਮਲ ਵਾਲਾ, ਕਮਾਲੇ ਵਾਲਾ, ਕਿਲਚਾ, ਫਿਰੋਜ਼ਪੁਰ ਸ਼ਹਿਰ ਤੱਕ ਜਿਹੜਾ ਇਹ ਸੇਫਟੀ ਵਾਸਤੇ ਬੰਨ੍ਹ ਜਿਹੜਾ ਬਣਾਇਆ ਗਿਆ ਸੀ, ਉਸ ਬੰਨ੍ਹ ਤੇ ਖੜੇ ਹੋਏ ਹਾਂ। ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਵਾਸਤੇ ਲਗਾਤਾਰ ਮਿਹਨਤ ਕਰ ਰਹੀਆਂ, ਦਿਨ ਰਾਤ ਮਿਹਨਤ ਕਰ ਰਹੀਆਂ। ਬਹੁਤ ਵੱਡੇ ਇਲਾਕਿਆਂ ਤੋਂ ਵੱਡੇ ਟਰੈਕਟਰ ਲੈ ਕੇ, ਟਰਾਲੇ ਲੈ ਕੇ, ਮਿੱਟੀ ਲੈ ਕੇ ਨੌਜਵਾਨ ਵੀਰ ਜਜ਼ਬੇ ਦੇ ਨਾਲ ਇੱਥੇ ਪਹੁੰਚੇ ਨੇ। ਇਸ ਪਾਣੀ ਨੇ ਇੰਨਾ ਕੁ ਜ਼ਿਆਦਾ ਕਰ ਦਿੱਤਾ ਹੈ, ਮੰਨ ਕੇ ਚਲੋ 70 ਤੋਂ 80 ਹਜ਼ਾਰ ਰੁਪਈਆ ਜਿਹੜਾ ਸਾਡਾ ਇੱਕ ਕਿੱਲੇ ਦਾ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਹੈ। ਸਾਡੀਆਂ ਜ਼ਮੀਨਾਂ ਦੇ ਵਿੱਚ ਕਿਤੇ 4 ਤੋਂ 5 ਤੋਂ 6 ਫੁੱਟ ਤੱਕ ਜਿਹੜੀ ਰੇਤਾ ਪੈ ਗਈ ਹੈ। ਹੁਣ ਇਹਨਾਂ ਨੂੰ ਜ਼ਮੀਨਾਂ ਨੂੰ ਉਪਜਾਊ ਕਰਨ ਵਾਸਤੇ ਵੀ ਅਸੀਂ ਅਗਾਂਹ ਵੀ ਬੇਨਤੀ ਕਰਦੇ ਹਾਂ ਸੰਸਥਾਵਾਂ ਨੂੰ, ਸਮਾਜ ਸੇਵੀ ਵੀਰਾਂ ਨੂੰ, ਸੰਗਤਾਂ ਨੂੰ ਕਿ ਭਾਈ ਸਾਨੂੰ ਜਦੋਂ ਵੀ ਪਾਣੀ ਦਾ ਪੱਧਰ ਘਟ ਜਾਵੇ, ਇਸ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਆਪ ਜੀ ਦੀ ਮਦਦ ਦੀ ਬਹੁਤ ਲੋੜ ਹੈ। ਜਿੱਥੇ ਵੀ ਕਿਤੇ ਜ਼ਰੂਰਤ ਹੈ, ਆਪਾਂ ਇੱਥੋਂ ਦੀ ਗੱਲ ਨਹੀਂ ਕਰਦੇ, ਪੰਜਾਬ ਭਰ ਦੇ ਵਿੱਚ ਜਿੱਥੇ ਵੀ ਕਿਤੇ ਹੜ੍ਹ ਆਇਆ ਹੈ, ਜਿੱਥੇ ਕਿਤੇ ਮੁਸੀਬਤ ਪਈ ਹੈ, ਇਹ ਪੰਜਾਬ ਦੇ ਲੋਕ ਉਹਨਾਂ ਨਾਲ ਖੜੇ ਨੇ ਤੇ ਖੜੇ ਰਹਿਣਗੇ। ਆਪਣਾ ਨਾਮ ਹੈ ਜੀ ਬਾਬਾ ਮੱਘਰ ਸਿੰਘ, ਪਿੰਡ ਪ੍ਰੀਤਮ ਸਿੰਘ ਵਾਲਾ, ਮਹਾਜ ਪੱਲਾ ਮੇਘਾ ਜੀ।
ਕਿਹੜੇ ਬੰਨ੍ਹ ਤੇ?
ਇਸ ਵੇਲੇ ਅਸੀਂ ਖੜੇ ਆ ਜ਼ੀਰੋ ਲਾਈਨ ਬਾਰਡਰ, ਜਿਹੜਾ ਪੱਲਾ ਮੇਘਾ ਦੀ ਸਰਹੱਦ ਹੈ, ਹਿੰਦ ਪਾਕ ਦੀ ਸਰਹੱਦ। ਇੱਥੇ ਜਿਹੜਾ ਧੁੱਸੀ ਬੰਨ੍ਹ ਬੱਝਾ ਹੋਇਆ, ਜੋ ਸਤਲੁਜ ਦਰਿਆ ਦੇ ਕਿਨਾਰੇ ਤੇ ਪੱਲੇ ਮੇਘੇ ਤੋਂ ਲੈ ਕੇ ਪਿੰਡ ਕਾਮਲ ਵਾਲਾ, ਕਮਾਲੇ ਵਾਲਾ, ਕਿਲਚਾ, ਫਿਰੋਜ਼ਪੁਰ ਸ਼ਹਿਰ ਤੱਕ ਜਿਹੜਾ ਇਹ ਸੇਫਟੀ ਵਾਸਤੇ ਬੰਨ੍ਹ ਜਿਹੜਾ ਬਣਾਇਆ ਗਿਆ ਸੀ, ਉਸ ਬੰਨ੍ਹ ਤੇ ਖੜੇ ਹੋਏ ਹਾਂ। ਇੱਥੇ ਸਤਲੁਜ ਦਰਿਆ ਦਾ ਹੜ੍ਹ ਜਿਹੜਾ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਉਹ ਚੱਲ ਰਿਹਾ। ਸੰਗਤਾਂ ਜਜ਼ਬੇ ਦੇ ਨਾਲ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਵਾਸਤੇ ਲਗਾਤਾਰ ਮਿਹਨਤ ਕਰ ਰਹੀਆਂ, ਦਿਨ ਰਾਤ ਮਿਹਨਤ ਕਰ ਰਹੀਆਂ। ਸੇਮ ਬਹੁਤ ਜ਼ਿਆਦਾ ਪੈਣ ਕਰਕੇ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਵਾਸਤੇ ਅਸੀਂ ਹੋਰ ਵੀ ਸੰਗਤਾਂ ਨੂੰ ਅਪੀਲ ਕੀਤੀ, ਬੇਨਤੀ ਕੀਤੀ। ਸਾਡੀ ਬੇਨਤੀ ਨੂੰ ਸਰਵਣ ਕਰਦੇ ਹੋਏ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਬਹੁਤ ਵੱਡੇ ਇਲਾਕਿਆਂ ਤੋਂ ਵੱਡੇ ਟਰੈਕਟਰ ਲੈ ਕੇ, ਟਰਾਲੇ ਲੈ ਕੇ, ਮਿੱਟੀ ਲੈ ਕੇ ਨੌਜਵਾਨ ਵੀਰ ਜਜ਼ਬੇ ਦੇ ਨਾਲ ਇੱਥੇ ਪਹੁੰਚੇ ਨੇ। ਉਹਨਾਂ ਦੀ ਮਦਦ ਦੇ ਨਾਲ, ਸੰਗਤਾਂ ਦੇ ਮਦਦ ਦੇ ਨਾਲ ਅਸੀਂ ਇਸ ਬੰਨ੍ਹ ਨੂੰ ਜਿਹੜਾ ਟੁੱਟਣ ਤੋਂ ਬਚਾਇਆ ਹੈ, ਇਸ ਇਲਾਕੇ ਨੂੰ ਬਰਬਾਦ ਹੋਣ ਤੋਂ ਬਚਾਇਆ ਹੈ। ਸੋ ਜਿਹੜਾ ਨੁਕਸਾਨ ਹੈ, ਇਸ ਪਾਣੀ ਨੇ ਇੰਨਾ ਕੁ ਜ਼ਿਆਦਾ ਕਰ ਦਿੱਤਾ ਹੈ, ਮੰਨ ਕੇ ਚਲੋ 70 ਤੋਂ 80 ਹਜ਼ਾਰ ਰੁਪਈਆ ਜਿਹੜਾ ਸਾਡਾ ਇੱਕ ਕਿੱਲੇ ਦਾ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਹੈ। 1000 ਤੋਂ 1200-1300 ਏਕੜ ਜ਼ਮੀਨ ਜਿਹੜੀ ਹੈ, ਉਹ ਸਾਡੀ ਦਰਿਆ ਦੇ ਬੇੜ ਵਿੱਚ ਆ ਗਈ ਹੈ। ਜਿਹੜਾ ਫਸਲਾਂ ਦਾ ਤਾਂ ਨੁਕਸਾਨ ਸਾਡਾ ਹੋਇਆ ਹੀ ਹੈ, ਇਹਦੇ ਨਾਲ ਸਾਡੀਆਂ ਜ਼ਮੀਨਾਂ ਦੇ ਵਿੱਚ ਕਿਤੇ 4 ਤੋਂ 5 ਤੋਂ 6 ਫੁੱਟ ਤੱਕ ਜਿਹੜੀ ਰੇਤਾ ਪੈ ਗਈ ਹੈ। ਜੇ ਅਸੀਂ ਰੇਤਾ ਨੂੰ ਚੁੱਕਾਂਗੇ, ਉਸ ਨੂੰ ਵੇਚਾਂਗੇ ਜ਼ਮੀਨ ਉਪਜਾਊ ਕਰਨ ਵਾਸਤੇ, ਸਰਕਾਰ ਸਾਡੇ ਤੇ ਐਕਸ਼ਨ ਲਵੇਗੀ, ਅਸੀਂ ਰੇਤਾ ਨਹੀਂ ਵੇਚਣ ਦੇਣੀ। ਕਿਸਾਨਾਂ ਦੀ ਬਹੁਤ ਵੱਡੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਨਲੇ ਬੜੇ ਪੈ ਗਏ ਨੇ। ਦਰਿਆ ਨੇ ਜਿੱਧਰ ਨੂੰ ਆਪਣਾ ਪਾਣੀ ਦਾ ਵਹਿਣ ਕੀਤਾ, ਕਿਤੇ 5 ਫੁੱਟ, 10 ਫੁੱਟ ਜਿਹੜਾ ਨਲਾ ਹੈ, ਉਹ ਜ਼ਮੀਨਾਂ ਵਿੱਚ ਪਾ ਦਿੱਤਾ। ਹੁਣ ਇਹਨਾਂ ਨੂੰ ਜ਼ਮੀਨਾਂ ਨੂੰ ਉਪਜਾਊ ਕਰਨ ਵਾਸਤੇ ਵੀ ਅਸੀਂ ਅਗਾਂਹ ਵੀ ਬੇਨਤੀ ਕਰਦੇ ਹਾਂ ਸੰਸਥਾਵਾਂ ਨੂੰ, ਸਮਾਜ ਸੇਵੀ ਵੀਰਾਂ ਨੂੰ, ਸੰਗਤਾਂ ਨੂੰ ਕਿ ਭਾਈ ਸਾਨੂੰ ਜਦੋਂ ਵੀ ਪਾਣੀ ਦਾ ਪੱਧਰ ਘਟ ਜਾਵੇ, ਇਸ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਆਪ ਜੀ ਦੀ ਮਦਦ ਦੀ ਬਹੁਤ ਲੋੜ ਹੈ, ਕਿਉਂਕਿ ਟਰੈਕਟਰਾਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਉਹ ਜ਼ਮੀਨ ਨੂੰ ਬੀਜਣ ਵਾਸਤੇ ਬੀਜ ਦੀ ਲੋੜ ਹੈ, ਖਾਦਾਂ ਦੀ ਲੋੜ ਹੈ। ਸੋ ਜਿੰਨੀ ਵੀ ਹੋ ਸਕੇ ਇਸ ਇਲਾਕੇ ਦੇ ਵਿੱਚ ਆਣ ਕੇ ਕਿਸਾਨ ਭਰਾਵਾਂ ਦੀ ਸਾਡੇ ਸਮਾਜ ਸੇਵੀ ਵੀਰ ਸੰਗਤਾਂ ਸੇਵਾ ਜ਼ਰੂਰ ਕਰਨਗੇ।
ਜਿਹੜੇ ਇਸ ਟਾਈਮ ਰਾਸ਼ਨ ਲੈ ਕੇ ਆ ਰਹੇ ਆ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਨਗਰ ਦਾ, ਇਲਾਕਾ ਦਾ, ਜਿਨ੍ਹਾਂ ਨੇ ਸਾਥ ਦਿੱਤਾ ਹੈ। ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਜਿਹੜੇ ਵੀਰ ਦੂਰ ਦਰਾਡੇ ਤੋਂ ਮਿੱਟੀ ਲੈ ਕੇ ਆਏ ਨੇ, ਰਾਸ਼ਨ ਲੈ ਕੇ ਆਏ ਨੇ, ਇੱਥੇ ਲੰਗਰ ਲਾਏ ਨੇ ਜਿਨ੍ਹਾਂ ਨੇ। ਇਹ ਇੱਕ ਮੈਂ ਕੱਲ੍ਹ ਪਰਸੋਂ ਦਾ ਵੇਖ ਰਿਹਾ, ਜਿਵੇਂ ਸਾਡਾ ਦਿੱਲੀ ਧਰਨਿਆਂ ਦੇ ਮੋਰਚਾ ਬਣਿਆ ਸੀ ਨਾ, ਇਹ ਉਹੀ ਰੂਪ ਧਾਰਨ ਕਰ ਗਿਆ ਹੈ, ਮੋਰਚਾ ਬਣ ਗਿਆ ਹੈ ਤੇ ਮੋਰਚੇ ਨੂੰ ਅਸੀਂ ਜਿੱਤ ਵੀ ਲਿਆ ਹੈ। ਇਹ ਜਜ਼ਬਾ ਜਿਹੜਾ ਜਨੂੰਨ ਹੈ, ਇਹ ਪੰਜਾਬ ਦੇ ਲੋਕਾਂ ਦਾ ਹੈ, ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਨੇ ਦਿੱਤਾ ਹੋਇਆ ਹੈ।
ਇਹ ਦੇਖਣ ਚ ਆਇਆ ਕਿ ਜਿਹੜੇ ਲੋਕ ਰਾਸ਼ਨ ਲੈ ਕੇ ਆ ਰਹੇ ਆ, ਇੱਥੋਂ ਦੇ ਲੋਕਲ ਲੋਕ ਹੈਗੇ, ਉਹਨਾਂ ਨਾਲ ਖਿੱਚ ਧੂਹ ਕਰ ਰਹੇ ਆ ਔਰ ਰਾਸ਼ਨ ਹੱਥਾਂ 'ਚ ਪਾਉਂਦੇ ਆ।
ਨਹੀਂ, ਵੀਡੀਓ ਸਾਹਮਣੇ ਆ ਰਹੀ ਹੈ।
ਇਹ ਵੀਡੀਓ ਵੀ ਸਾਹਮਣੇ ਆ ਰਹੀ ਹੈ।
ਕੁਝ ਲੋਕ ਜਿਹੜੇ ਹੁੰਦੇ ਨੇ ਨਾ, ਉਹ ਹੁੰਦੇ ਨੇ ਭੜਕਾਊ, ਜਿਨ੍ਹਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਜਿਹੜਾ ਨੁਕਸਾਨ ਹੋਇਆ ਕਿੰਨਾ ਦਾ ਹੋਇਆ। ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਐਸੇ ਦਿਨ ਰਾਤ ਮਿਹਨਤ ਕਰ ਰਹੇ ਨੇ ਨੰਗੇ ਪੈਰੀ, ਜਿਨ੍ਹਾਂ ਦੇ ਦਿਨ ਦਾ ਚੈਨ ਗਵਾਚਾ, ਰਾਤ ਦੀ ਨੀਂਦ ਵੀ ਗਵਾਚੀ ਹੋਈ ਹੈ, ਉਹ ਇਸ ਗੱਲ ਨੂੰ ਨਹੀਂ ਲੈਂਦੇ। ਸਾਡੀ ਤਾਂ ਜਿਹੜੀ ਭੁੱਖ ਉਹ ਉਂਝ ਮਰ ਜਾਂਦੀ ਹੈ ਦਿਨ ਰਾਤ ਮਿਹਨਤ ਕਰ ਕਰਕੇ। ਸੋ ਜਿਹੜੇ ਇਹੋ ਜਿਹਾ ਕਰਮ ਕਰਦੇ ਨੇ ਨਾ, ਉਹ ਅਣਘਿਰਤ ਲੋਕ ਹੁੰਦੇ ਨੇ, ਸਾਕਤ ਮਨੁੱਖ ਨੇ। ਅਸੀਂ ਉਹਨਾਂ ਤੇ ਕੋਈ ਵੀ ਉਹਨਾਂ ਬਾਰੇ ਕਹਿਣਾ ਨਹੀਂ ਚਾਹੁੰਦੇ। ਉਹ ਆਪਦੀ ਸੋਚ ਲੈ ਕੇ ਆਉਂਦੇ ਨੇ, ਸਾਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਜਿਹੜੇ ਜਜ਼ਬਾ ਲੈ ਕੇ ਲੰਗਰ ਲੈ ਕੇ ਆਉਂਦੇ ਨੇ, ਸੇਵਾ ਕਰਨ ਆਉਂਦੇ ਨੇ, ਉਹਨਾਂ ਨੂੰ ਵੀ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਬੇਨਤੀ ਵੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੀ ਤੁਸੀਂ ਸੁਣਵਾਈ ਜਿਹੜੀ ਹੈ ਬਿਲਕੁਲ ਨਹੀਂ ਕਰਨੀ। ਜਿੱਥੇ ਵੀ ਕਿਤੇ ਜ਼ਰੂਰਤ ਹੈ, ਆਪਾਂ ਇੱਥੋਂ ਦੀ ਗੱਲ ਨਹੀਂ ਕਰਦੇ, ਪੰਜਾਬ ਭਰ ਦੇ ਵਿੱਚ ਜਿੱਥੇ ਵੀ ਕਿਤੇ ਹੜ੍ਹ ਆਇਆ, ਜਿੱਥੇ ਕਿਤੇ ਮੁਸੀਬਤ ਪਈ ਹੈ, ਇਹ ਪੰਜਾਬ ਦੇ ਲੋਕ ਉਹਨਾਂ ਨਾਲ ਖੜੇ ਨੇ ਤੇ ਖੜੇ ਰਹਿਣਗੇ ਜੀ। ਧੰਨਵਾਦ ਜੀ।